ਚੱਲ ਸਬਜ਼ੀ ਬਣ ਗਈ ਆ ਤੇ ਇੱਧਰ ਗੋਭੀ ਵਾਲੇ।
ਕਿਰਨ, ਚਾਹ ਬਣੀ ਕਿ ਨਹੀਂ ਬਣੀ ਤੇਰੀ ਅਜੇ?
ਹਾਂਜੀ ਹਾਂਜੀ ਮੰਮੀ, ਚਾਹ ਬਣ ਗਈ ਆ, ਬਸ ਮੈਂ ਗਲਾਸਾਂ ਦੇ ਵਿੱਚ ਪਾਣੀ ਆ। ਹਾਂਜੀ, ਚਾਹ ਬਣ ਗਈ।
ਆ ਕੀ ਆ? ਨਹੀਂ, ਆ ਕੀ ਆ? ਆ ਕੀ ਆ?
ਉਹ ਮੰਮੀ, ਗੱਲ ਪਤਾ ਕੀ ਆ, ਗੋਭੀ ਵਾਲੇ ਪਰਾਂਠੇ ਖਾਣੇ ਨਾ, ਇਸ ਕਰਕੇ ਮੈਂ ਆਟਾ ਜ਼ਿਆਦਾ ਗੁੰਨ ਲਿਆ ਵਾ ਤੇ ਮੈਂ ਸਾਰਾ ਇੱਕ 'ਚ ਹੀ ਪਾ ਦਿੰਨੀ ਆ।
ਨਹੀਂ, ਸਾਰਾ ਆ ਜਦੋਂ ਆਟੇ ਦਾ ਡੂੰਘਾ ਭਰਿਆ ਪਿਆ, ਫੇਰ ਇਹ ਆਟਾ ਗੁੰਨਣ ਦੀ ਕੀ ਲੋੜ ਸੀ, ਮੈਨੂੰ ਇਹ ਦੱਸ।
ਉਹ ਇਹ ਆਟਾ ਥੋੜਾ ਹਾਰਡ ਆ ਨਾ ਤੇ ਇਹ।
ਨਹੀਂ, ਤੇਰੇ ਹੱਥ ਟੁੰਡੇ ਹੈਗੇ ਆ? ਪਹਿਲਾਂ ਨੀ ਇਹਨੂੰ ਨਰਮ ਗੁੰਨ ਸਕਦੀ? ਆ ਰਸਗੁੱਲੇ ਕਦੋਂ ਦੇ ਪਏ ਆ, ਫੜਾਏ ਤੋਂ ਖਾ ਲਈਏ। ਨਹੀਂ, ਮੇਰੀ ਗੱਲ ਸੁਣ, ਆ ਮੇਥੀ ਧਰਤੀ ਓ
ਹਾਂਜੀ ਮੰਮੀ, ਮੈਂ ਕਿਹਾ ਬਣਾ ਲੈਂਦੀ।
ਤੇ ਆ ਸਬਜ਼ੀਆਂ ਆਪਣੇ ਪੇਕੇ ਪਹੁੰਚਾਣੀਆਂ ਈ ਹੈ, ਜਿਹੜੀਆਂ ਇੰਨੀਆਂ ਸਬਜ਼ੀਆਂ ਪਈਆਂ, ਪੈਸੇ ਦੀਆਂ ਆਂਦੀਆਂ ਐ, ਫਰੀ ਨਹੀਂ ਆਂਦੀਆਂ। ਮੇਰਾ ਮੁੰਡਾ ਸਾਰਾ ਦਿਨ ਕਮਾਈ ਕਰਦਾ ਰਹਿੰਦਾ ਏ, ਮੇਰਾ ਬੰਦਾ ਸਾਰਾ ਦਿਨ ਦੁਕਾਨ ਤੇ ਬੈਠਾ ਰਹਿੰਦਾ, ਬੈਠੇ ਬੈਠੇ ਤੇ ਲੱਕ ਦੂਰਾ ਹੋ ਜਾਂਦਾ ਏ, ਤੇ ਤੂੰ ਇੱਥੇ ਜਾੜਾ ਕਰੀ ਜਾਂਦੀ ਆ। ਇਹ ਤਾਂ ਬਹਾਨੇ ਸਾਰੇ ਨਾ ਤੂੰ ਮੇਰੇ ਲਾ ਦਿੰਨੀ ਆ ਕਿ ਮੰਮੀ ਨਹੀਂ ਖਾਂਦੀ, ਅਸਲ 'ਚ ਤੇਰੇ ਆਪਣੇ ਜ਼ਬਾਨ ਦੇ ਚਸਕੇ ਹੈਗੇ ਆ। ਚਾਹ ਕਿੱਥੇ ਆ? ਚਾਹ ਕਿੱਥੇ ਆ?
ਚਾਹ ਮੰਮੀ, ਚਾਹ ਵੇਖੋ ਬਣ ਗਈ।
ਬਣ ਗਈ ਆ ਹੈ? ਤੇ ਚਾਹ ਬਣ ਗਈ ਤੇ ਫੜਾ ਨਹੀਂ ਸੀ ਸਕਦੀ ਕਿ ਚਾਹ ਪੀ ਲੋ?
ਨਹੀਂ, ਫੜਾ ਦਿੰਨੀ ਆ। ਨਾਲੇ ਸਬਜ਼ੀ ਮੰਮੀ ਮੈਂ ਤਾਂ ਕੋਈ ਖਾਂਦਾ ਹੀ ਨਹੀਂ ਆ, ਵੇਖੋ ਕੱਲ ਬਣਾਈ ਸੀਗੀ, ਉਤਰਾਂ ਦੀ ਉਤਰਾਂ ਹੀ ਪਈ ਆ।
ਤੂੰ ਦੇਨੀ ਆ? ਤੂੰ ਦੇਨੀ ਆ ਸਬਜ਼ੀ ਦੇਨੀ ਮੈਨੂੰ ਦੱਸ?
ਮੰਮੀ, ਦਿੱਤੀ ਤੇ ਹੀ ਸਬਜ਼ੀ।
ਹਾਂ।
ਕੋਈ ਕਹਿੰਦਾ।
ਠੰਡੀ ਤੇਰਾ ਫਰਜ਼ ਨਹੀਂ ਗਰਮ ਕਰਕੇ ਦੇਣਾ ਹੈ? ਲਾਗੇ ਖਲੋਤੀ ਇੱਥੇ ਵੱਡ- ਬੈਠੀ ਰਹਿੰਦੀ ਆ, ਵੇਂਦੀ ਰਹਿੰਦੀ ਇੱਧਰ, ਇੰਨਾ ਰਸੋਈ 'ਚ ਖਲਾਰਾ ਪਿਆ, ਤੈਨੂੰ ਆਪਣੇ ਆਪ ਸ਼ਰਮ ਨਹੀਂ ਕੋਈ ਹੈਗੀ ਕਿ ਮੈਂ ਰਸੋਈ ਦਾ ਖਲਾਰਾ ਹੀ ਚੁੱਕ ਲਵਾਂ?
ਨਹੀਂ ਨਹੀਂ, ਕੰਮ ਸਾਰਾ ਇੱਕੋ ਵਾਰੀ ਕੀਤਾ ਨਾ ਫਟਾਫਟ, ਮੈਂ ਨਾਲ ਨਾਲ ਚੁੱਕ ਲੈਣਾ ਵਾ। ਮੈਂ ਚਾਹ ਲੈ ਕੇ ਆਨੀ।
ਕਿਹੜਾ ਕੀਤਾ ਈ ਕੰਮ? ਕੀਤਾ ਕੀ ਆ? ਖਲਾਰਾ ਉਸੇ ਤਰ੍ਹਾਂ ਤੇਰਾ ਪਿਆ ਹੋਇਆ ਹੈ। ਹੈ ਆਪਣੇ ਚਸਕਿਆਂ ਵਾਸਤੇ ਸਵੇਰੇ ਸਵੇਰੇ ਮੇਥੀ ਧਰ ਲਈ ਆ। ਆ ਪਰੇ ਉਹ ਖਾਰੀ ਆ ਬਿਸਕੁਟ ਦਾ ਪੈਕਟ ਇੱਥੇ ਕੀ ਕਰਦਾ? ਕੰਮ ਕਰਦੇ ਕਰਦੇ ਨਾਲ ਖਾਣ ਵਾਲੇ ਪਾਸੇ ਧਿਆਨ ਰੱਖਿਆ ਈ ਕਿ ਖਾ ਲਵਾਂ।
ਨਹੀਂ ਨਹੀਂ ਮੰਮੀ, ਉਹ ਕਾਸ਼ ਵੀ ਮੰਗਣ ਦੀ ਸੀ ਨਾ, ਮੈਂ ਤਾਂ ਕਰਕੇ ਉੱਥੇ ਰੱਖ।
ਕਾਸ਼ਵੀ ਨੇ ਕੀ ਮੰਗਣਾ? ਨਹੀਂ, ਉਹ ਤਾਂ ਕੁੜੀ ਕੁਝ ਖਾਂਦੀ ਨਹੀਂ ਹੈਗੀ। ਇਹ ਤੈਨੂੰ ਸਿਰਫ ਆਪਣੇ ਖਾਣ ਦੇ ਬਹਾਨੇ ਚਾਹੀਦੇ ਕਿ ਮੈਂ ਖਾ ਲਵਾਂ। ਹੈ ਚੋਰਨੀ ਜੀ ਨਾ ਹੋਵੇ ਤਾਂ ਉਥੋਂ ਚੁੱਪ ਕਰਕੇ ਬਿਸਕੁਟ ਚੁੱਕ ਲਿਆ, ਨਹੀਂ ਤੇ ਮੈਂ ਖਾ ਲਾਂ ਚਾਹ ਦੇ ਨਾਲ। ਜਿਹੜਾ ਮਰਜ਼ੀ ਬੈਠਾ ਰਵੇ। ਆ ਸਾਰਾ ਖਲਾਰਾ ਹੋ- ਚੁੱਕ ਰਸੋਈ ਦਾ, ਸਾਰੀ ਰਸੋਈ ਸਾਫ਼ ਹੋਣੀ ਚਾਹੀਦੀ, ਨਹੀਂ ਤਾਂ ਫੇਰ ਨਾ ਕਵੇਂ ਤੇਰੀ ਮੈਂ ਮੁੱਕੀ ਮਾਰਤੀ, ਫਿਰ ਕਲਪਦੀ ਰਹੇਗੀ, ਫਿਰ ਚੁੱਕ ਮਾਂ ਨੂੰ ਫੋਨ ਕਰ ਦੇਂਗੀ ਕਿ ਸੱਸ ਮੇਰੀ ਨੇ ਮੈਨੂੰ ਭੰਨਿਆ ਹੈਗਾ। ਬੋਥਰ ਜੀ ਨਾ ਹੋਵੇ ਤਾਂ ਚੁੱਪ ਕਰਕੇ ਖਲੋਤੀ ਰਹਿੰਦੀ ਆ। ਇੰਨਾ ਪਤਾ ਕਿ ਬੋਦੇ ਘਟਾਣੇ ਆ।
ਇੰਨਾ ਤੈਨੂੰ ਪਤਾ ਲੱਗ ਜਾਂਦਾ ਹੈ ਕਿਆ ਕੰਮ ਕਰਨਾ ਹੈਗਾ। ਘਰ ਦੀ ਸਾਫ ਸਫਾਈ ਵੱਲ ਨੀ ਤੇਰਾ ਧਿਆਨ ਹੈਗਾ। ਆਹ ਵੇਖ ਕਿੱਡੀ ਆ, ਫੋਨ ਰੱਖਿਆ, ਫੋਨ ਕੋਲ ਰੱਖਿਆ ਕਿ ਫੋਨ ਤੇ ਕਿਤੇ ਗੱਲ ਮਿਸ ਨਾ ਹੋ ਜਾਵੇ ਆਪਣੀ ਮਾਂ ਨਾਲੋਂ।
ਨਹੀਂ ਮੰਮੀ, ਉਹ ਵੈਸੇ ਹੀ ਰੱਖਿਆ ਸੀ ਇੱਥੇ।
ਤੇਰੇ ਮੈਂ ਦੱਸਾਂ, ਮੇਰੀ ਗੱਲ ਸੁਣ ਲੈ ਪਿਓ ਦੀ ਇਹ ਧੀਏ, ਅੜੀ ਸਬਜ਼ੀ ਬਣੀ ਆ ਨਾ, ਇਹਨੂੰ ਬਣਾ ਕੇ ਤੇ ਡੱਬੇ 'ਚ ਪਾ ਕੇ ਤੇ ਮੇਰੇ ਕਮਰੇ 'ਚ ਰੱਖਣੀ ਆ। ਤੇ ਅੜੀਆਂ ਸਬਜ਼ੀਆਂ ਨਾ ਇਹ ਸਾਰੀਆਂ ਤੂੰ ਹੀ ਖਾਣੀਆਂ ਏ, ਤੇ ਤੂੰ ਖਾਵੀਂ ਤਾਜ਼ੀ ਸਬਜ਼ੀ ਕਿਸ ਤਰ੍ਹਾਂ ਖਾਂਦੀ ਤੇਰੇ ਮੈਂ ਦੱਸਾਂ। ਤੇ ਆਹ ਰਸੋਈ ਸਾਫ਼ ਕਰ। ਆ ਮੈਂ ਹੁਣ ਵੇਖਾਂ ਫਰਿੱਜ ਵਿੱਚ, ਹਾਏ ਨੀ ਰੱਬਾ, ਆ ਕੇਕ ਪਿਆ ਹੈ। ਜਦੋਂ ਮੈਂ ਤੈਨੂੰ ਪੁੱਛਿਆ ਸੀ ਕਿ ਮੈਨੂੰ ਕੇਕ ਦੇ ਦੇ, ਤੇਰੀ ਤਾਈ ਵੱਲੋਂ ਆਇਆ ਏ, ਮੈਂ ਖਾਣਾ, ਔਰ ਤੂੰ ਕੰਨੀ ਮੁੱਕ ਗਿਆ। ਹੁਣ ਕੇਕ ਕਿੱਥੋਂ ਆਇਆ?
ਮੰਮੀ, ਇਹ 'ਚ ਬਰਫ਼ ਜੰਮੀ ਸੀ, ਮੈਂ ਤਾਂ ਥੱਲੇ ਰੱਖਿਆ ਸੀਗਾ।
ਨਹੀਂ ਤੇ ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਹੈ, ਜਿਹਦੇ ਵਿੱਚ ਤੂੜੀ ਭਰੀ ਹੋਈ ਆ, ਇਹਨੂੰ ਕਿਹੜਾ ਬਰਫ਼ ਵਾਲੇ ਖਾਨੇ 'ਚ ਰੱਖਦਾ? ਗੱਲਾਂ ਮਾਰਦੀ ਆ। ਪੰਜ ਮਿੰਟ ਦੇ ਵਿੱਚ ਆ ਸਾਰੀ ਰਸੋਈ ਸਾਫ਼ ਹੋਣੀ ਚਾਹੀਦੀ ਆ, ਤੇ ਜੇ ਨਾ ਨਾ ਹੋਈ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਆ ਫੜਾ ਦੇ ਫੋਨ ਆਪਣਾ, ਆ ਫੋਨ ਮੈਂ ਲੈ ਹੀ ਜਾਣੀ ਆ, ਨਹੀਂ ਤਾਂ ਤੂੰ ਪਤਾ ਕੀ ਕਰਨਾ, ਹੌਲੀ ਜੀ ਫੋਨ ਲਾ ਦੇਣਾ, ਹਾਂਜੀ ਮੰਮੀ ਜੀ ਮੇਰੀ ਸੱਸ ਨੇ ਇਹ ਕਿਹਾ ਤੇ ਮੇਰੀ ਸੱਸ ਨੇ ਉਹ ਕਿਹਾ ਹੈਗਾ। ਸੁਧਰ ਜਾ, ਸੁਧਰ ਜਾ, ਤੈਨੂੰ ਮੈਂ ਕਹਿ ਤਾ ਹੀ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਤੇਰੇ ਪਾਸੇ ਸੇਕੇ ਜਾਣਗੇ ਤੇ ਮੈਂ ਅਥਰੂ ਥਰੂ ਨਹੀਂ ਉਹ ਵੇਖਣੇ, ਭਾਵੇਂ ਫਿਰ ਤੇਰੀ ਮਾਂ ਆ ਜੇ ਤੇ ਭਾਵੇਂ ਤੇਰੀ ਲੜਾਕੀ ਮਾਸੀ ਆ ਜੇ, ਜਿਹੜਾ ਮਰਜ਼ੀ ਆ ਜੇ, ਮੈਨੂੰ ਨਹੀਂ ਕੋਈ ਪਰਵਾਹ ਹੋਣੀ, ਤੈਨੂੰ ਮੈਂ ਕਹਿ ਤਾ ਹੀ। ਨਾਲੇ ਅੱਜ ਮੇਰੀ ਗੱਲ ਸੁਣ ਲਾ, ਕੱਪੜੇ ਧੋਣ ਵਾਲੀ ਨੇ ਨਹੀਂ ਆਣਾ ਤੇ ਕੱਪੜੇ ਵੀ ਧੋ ਕੇ ਸੁੱਕਣੇ ਪਾ ਦੇ। ਫੋਨ ਫਿਰ ਤੇ ਛੱਡ ਚੱਲੀ।
ਕਿਰਨ,
ਤਾਈ ਜੀ ਤੁਸੀਂ? ਸਤਿ ਸ਼੍ਰੀ ਅਕਾਲ ਤਾਈ ਜੀ।
ਕਿਰਨ, ਆ ਸਭ ਕੁਝ ਕੀ ਹੁੰਦਾ ਪਿਆ ਘਰ 'ਚ?
ਕੁਛ ਨਹੀਂ, ਉਹ ਵੈਸੇ ਹੀ। ਆ ਜਾਓ, ਤੁਹਾਨੂੰ ਚਾਹ ਬਣਾ ਕੇ ਦਿੰਨੀ। ਆ ਜਾਓ ਅੰਦਰ, ਮੰਮੀ ਅੰਦਰ ਹੀ ਹੈਗੇ ਆ।
ਤੁਸੀਂ ਮੈਨੂੰ ਆਉਣ ਜੋਗਾ ਛੱਡਿਆ? ਆ ਸਭ ਕੁਝ ਕੀ ਹੁੰਦਾ? ਇਹ ਸਾਡਾ ਘਰ ਹੈ, ਇਹ ਕੀ ਹੁੰਦਾ ਪਿਆ ਸੀ? ਮੇਰੀ ਗੱਲ ਸੁਣ ਕਿਰਨ, ਜਸਬੀਰ ਤੇਰੇ ਨਾਲ ਰੋਜ਼ ਐਵੇਂ ਬੋਲਦੀ ਏ?
ਹਾਂਜੀ ਤਾਈ ਜੀ।
ਤੇ ਫਿਰ ਤੂੰ ਮੈਨੂੰ ਦੱਸਣਾ ਚੰਗਾ ਨਹੀਂ ਸਮਝਿਆ ਘਰ 'ਚ? ਹਜੇ ਤਾਂ ਬੈਠੀ ਆ ਮੈਂ, ਮਰ ਤੇ ਨਹੀਂ ਗਈ।
ਨਹੀਂ ਨਹੀਂ, ਉਹ ਗੱਲ ਨਹੀਂ, ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਵਾ।
ਹਾਂ ਹਾਂ, ਕੀ ਗੱਲ ਹੈ?
ਮੈਂ ਘਰ ਦਾ ਸਾਰਾ ਕੰਮ ਕਰਦੀ ਹਾਂ, ਕਾਸ਼ੀ ਨੂੰ ਵੀ ਸਾਂਭਦੀ ਹਾਂ, ਪਰ ਮੰਮੀ ਕਦੀ ਖੁਸ਼ ਹੀ ਨਹੀਂ ਹੋਏ ਮੇਰੇ ਤੋਂ। ਉਹਨਾਂ ਨੂੰ ਮੇਰਾ ਕੰਮ ਪਸੰਦ ਹੀ ਨਹੀਂ ਆਉਂਦਾ ਤੇ ਮੇਰੇ ਪੇਕਿਆਂ ਦੇ ਤਾਨੇ ਮੈਨੇ ਵੱਖਰੇ ਦਿੰਦੇ। ਮੈਂ ਕਦੀ ਕੁਛ ਨਹੀਂ ਕਿਹਾ, ਮੈਂ ਤੇ ਕਦੀ ਆਪਣੇ ਪੇਕਿਆਂ ਤੱਕ ਵੀ ਗੱਲ ਨਹੀਂ ਕੀਤੀ ਕਿ ਉਹ ਕੀ ਸੋਚਣਗੇ ਮੰਮੀ ਦੇ ਬਾਰੇ। ਹਮੇਸ਼ਾ ਇਹਨਾਂ ਦੀ ਇੱਜ਼ਤ ਆਪਣੇ ਪੇਕਿਆਂ ਤੇ ਬਣਾਈ ਰੱਖੀ ਹੈ। ਪਰ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਮੰਮੀ ਇਹ ਸਭ ਕੁਝ ਮੇਰੇ ਨਾਲ ਕਰਦੇ ਕਿਉਂ ਆ? ਬਾਕੀ ਕੋਈ ਗੱਲ ਨਹੀਂ, ਮੇਰੀ ਕਿਸਮਤ 'ਚ ਇਹੋ ਹੀ ਕੁਛ ਹੈਗਾ ਵਾ।
ਇੱਥੇ ਤੂੰ ਗਲਤ ਹੈ ਕਿਰਨ, ਗਲਤ ਹੈ। ਕਿਸਮਤ ਕੀ, ਤੈਨੂੰ ਪਤਾ ਹੈ, ਜਿਹੜਾ ਜ਼ੁਲਮ ਕਰਦਾ ਨਾ, ਉਹ ਤੇ ਕਰਦਾ ਹੀ ਕਰਦਾ ਹੈ। ਜਿਹੜਾ ਜ਼ੁਲਮ ਸਹਿੰਦਾ ਨਾ, ਉਹ ਵੱਡਾ ਅਪਰਾਧੀ ਹੈ, ਉਹ ਵੱਡਾ ਗੁਨਾਹਗਾਰ ਹੈ। ਰੱਬ ਨੂੰ ਕੀ ਮੂੰਹ ਵਿਖਾਣਾ?
ਪਰ ਤਾਈ ਜੀ, ਤੁਹਾਨੂੰ ਪਤਾ ਹੀ ਆ ਮੇਰੇ ਪੇਕੇ, ਮੈਂ ਉਹਨਾਂ ਦੇ ਕੋਲ ਵਾਪਸ ਨਹੀਂ ਜਾ ਸਕਦੀ। ਉਹ ਇੰਨੇ ਜੋਗੇ ਹੀ ਨਹੀਂ ਹੈਗੇ ਕਿ ਮੈਨੂੰ ਰੱਖ ਸਕਣ।
ਤੈਨੂੰ ਵਾਪਸ ਜਾਣ ਵਾਸਤੇ ਕਿਹਾ ਕਿੰਨੇ? ਇਹ ਘਰ ਜਿੰਨਾ ਜਸਬੀਰ ਦਾ ਨਾ, ਓਨਾ ਹੀ ਤੇਰਾ ਹੈ। ਘਰ ਵੰਡੇ ਨਹੀਂ ਹੁੰਦੇ, ਜੀ ਵੰਡੇ ਨਹੀਂ ਹੁੰਦੇ, ਬਰਾਬਰ ਦੇ ਹੱਕਦਾਰ ਹੋ ਤੁਸੀਂ ਦੋਨੋਂ ਜਣੀਆਂ ਘਰ 'ਚ। ਮੇਰਾ ਪੁੱਤਰ, ਕਾਹਦੀ ਟੈਨਸ਼ਨ ਹੈ? ਤੇਰੇ ਨਾਲ ਮੈਂ ਆ। ਚੱਲ ਅੰਦਰ ਚੱਲ, ਮੈਂ ਤੇਰੇ ਨਾਲ ਗੱਲ ਕਰਾਂ। ਆ ਤੂੰ ਕੁਛ ਨਹੀਂ ਬੋਲਣਾ, ਪਰ ਮੈਂ ਹੈਗੀ ਆ ਨਾ, ਆ ਤੂੰ।
ਤੁਸੀਂ ਜਾਓ ਤਾਈ ਜੀ, ਤੁਸੀਂ ਇਕੱਲੇ ਗੱਲ ਕਰ ਲਓ, ਕੋਈ ਗੱਲ ਨਹੀਂ। ਮੇਰੇ ਸਾਹਮਣੇ ਚੰਗਾ ਨਹੀਂ ਲੱਗਣਾ ਉਹਨਾਂ ਦੀ ਉਹਨਾਂ ਦੇ ਨਾਲ ਗੱਲ ਕਰ ਕਿਤੇ। ਤੁਸੀਂ ਚੱਲ ਜਾਓ।
ਮੇਰੀ ਗੱਲ ਸੁਣ ਫਿਰ, ਮੈਂ ਗੱਲ ਕਰਦੀ ਹਾਂ, ਤੂੰ ਪਿੱਛੋਂ ਆ ਜੀ। ਤੂੰ ਇਹ ਨਾ ਸੋਚੀ ਮੈਂ ਜਾਣਾ ਨਹੀਂ, ਮੈਂ ਖੜੀ ਆ ਨਾ, ਤੂੰ ਟੈਨਸ਼ਨ ਨਹੀਂ ਲੈਣੀ।
ਠੀਕ ਹੈ।
ਕਿਰਨ, ਮੈਂ ਤੇਰੀ ਤਾਈ ਦੇ ਨਾਲ ਨਾਲ ਤੇਰੀ ਮਾਂ ਵੀ ਆ। ਤਾਈਆਂ ਮਾਵਾਂ ਤੋਂ ਬਾਅਦ ਘੱਟ ਨਹੀਂ ਹੁੰਦੀਆਂ।
ਠੀਕ
ਤੂੰ ਇਹ ਸੋਚ ਕਿ ਮੇਰੀ ਮੰਮੀ ਆਈ ਹੈ ਬਸ। ਤੂੰ ਗੱਲ ਕਰ, ਮੈਂ ਗੱਲ ਕਰਦੀ ਆ ਤੇ ਤੂੰ ਆ ਜੀ।
ਠੀਕ ਹੈ ਤਾਈ।
ਅੱਛਾ, ਇਹ ਗੱਲ ਕਵਾਂ, ਦਿਲ ਉਹਦੇ ਵਿੱਚ ਕੱਖ ਨਹੀਂ ਆ, ਉਹ ਮੂੰਹ ਦੀ ਬੜਬੋਲੀ ਆ।
ਠੀਕ ਹੈ ਤਾਈ ਜੀ।
ਪਰ ਚੱਲ ਕੋਈ ਨਹੀਂ, ਸਮਝਾਨੀ ਆ ਮੈਂ, ਤੂੰ ਆ ਜੀ। ਅੱਛਾ ਜਸਵੀਰ,
ਬਸ ਫੋਨ ਕੰਨ ਨੂੰ ਲਾ ਛੱਡੀ, ਕੰਮ ਨਾ ਕੋਈ ਕਰੀ। ਕੀ ਕੰਮ ਕਰਦਾ ਹੈਗਾ? ਆ ਘਾਹ ਕਿੰਨਾ ਕਿੰਨਾ ਹੋਇਆ? ਕਰ ਰਿਹਾ ਕੰਮ ਬਸ, ਜਦੋਂ ਵੇਖੋ ਵਿਹਲਾ ਫੋਨ ਨੂੰ ਲੱਗਾ ਰਹਿੰਦਾ। ਆ ਸਾਰੇ ਘਾਹ ਵੱਢ ਕੇ ਜਾ ਚੰਗੀ ਤਰ੍ਹਾਂ। ਆਹੋ, ਸਾਰਾ ਵੱਢ ਕੇ ਜਾ, ਚੁੱਕ ਖਲਾਰਾ ਇੱਥੋਂ।
ਜਸਵੀਰ,
ਲੈ ਭੈਣ ਜੀ, ਹਾਂਜੀ ਹਾਂਜੀ, ਆਜੋ ਆਜੋ ਬੈਠੋ। ਤੁਸੀਂ ਕਿਹੜੇ ਵੇਲੇ ਆਏ?
ਮੈਂ ਅੰਦਰੋਂ ਵਾਜਾਂ ਮਾਰਦੀ ਆਈ, ਤੂੰ ਇੱਥੇ ਬੈਠੀ ਏਂ।
ਬਹਿ ਜਾਓ ਭੈਣ ਜੀ। ਆ ਵੇਖੋ, ਬਸ ਸਾਰਾ ਸਾਫ਼ ਹੋਣ ਵਾਲਾ ਸੀ, ਕਿਤੇ ਕਰਦਾ ਹੀ ਨਹੀਂ ਹੈਗਾ। ਆ ਵੇਖ ਲਓ, ਹਜੇ ਵੀ ਕਿਹੜਾ ਸ਼ਰਮਿੰਦਾ ਫੋਨ ਕੰਨ ਨਾਲੋਂ ਲਾਂਦਾ, ਹੱਸੀ ਜਾਂਦਾ ਜਦੋਂ ਮੈਂ ਗੱਲ ਕਰਦੀ ਤੇ ਦੰਦ ਕੱਢੀ ਜਾਂਦਾ। ਬਹਿ ਜਾਓ ਇੱਥੇ, ਬਹਿ ਜਾਓ।
ਚਲ ਕੋਈ ਗੱਲ ਨਹੀਂ। ਸੰਦੀਪ, ਜਾ ਤੂੰ ਉਧਰ ਦਾ ਕੰਮ ਕਰ। ਆ ਕੋਈ ਨਹੀਂ, ਹੋਰ
ਇਹ ਭੈਣ ਜੀ ਤੁਸੀਂ ਇਹਨੂੰ ਗਜਾਇਆ ਜੇ। ਆ ਮੈਂ ਤੈਨੂੰ ਚੰਗਾ ਖਿੱਚ ਕੇ ਰੱਖਿਆ।
ਕੋਈ ਗੱਲ ਨਹੀਂ।
ਆ ਤੁਹਾਡੇ ਵੱਲ ਜਾਂਦਾ ਨਾ ਜਦੋਂ ਤੁਹਾਡੀ ਪਾਰਕ ਸਾਫ਼ ਕਰਨ, ਤੁਸੀਂ ਇਹਨੂੰ ਖਾਣ ਪੀਣ ਨੂੰ ਹਰ ਇੱਕ ਚੀਜ਼ ਦਿੰਦੇ, ਇਹ ਤਦ ਮੱਛਰ ਜਾਂਦਾ।
ਹੂੰ
ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ।
ਤੇ ਉਹ ਬੰਦਾ ਨਹੀਂ, ਉਹ ਜਾਨਵਰ ਹੈ ਜਿਹਨੂੰ ਚਾਹ ਚਾਹ ਪਾਣੀ ਨਾ ਪੁੱਛੀ ਅਸੀਂ ਹੈ?
ਆਇਆ ਕੰਮ ਤੇ ਪਹਿਲਾਂ ਕਰ ਲੈਂਦੋ ਤੁਸੀਂ, ਹਜੇ ਅੰਦਰ ਬਾਅਦ ਚੋਂ ਵੜਦਾ। ਪਹਿਲਾਂ ਤੁਸੀਂ ਉਹ ਕਹਿ ਦੇਣਗੇ, ਰਿਧੀ ਪਹਿਲਾਂ ਇਹਨੂੰ ਚਾਹ ਦੇ ਦੇ, ਰਿਧੀ ਪਹਿਲਾਂ ਇਹਨੂੰ ਆਹ ਦੇ ਦੇ। ਤੁਹਾਡਾ ਗਿੱਜੇ ਗਿੱਜੇ ਆ ਕੇ ਇੱਧਰ ਕਰਦਾ ਜੇ।
ਚਲ ਕੋਈ ਗੱਲ ਨਹੀਂ। ਹੋਰ ਤੂੰ ਸੁਣਾ, ਸਭ ਠੀਕ ਠਾਕ ਹੈ?
ਹਾਂ, ਮੈਂ ਤਾਂ ਠੀਕ ਠਾਕ ਆ, ਮੈਨੂੰ ਕੀ ਹੋਣਾ ਹੈਗਾ, ਬੜੀ ਵਧੀਆ ਹੈਗੀ ਮੈਂ।
ਮੈਨੂੰ ਲੱਗਦਾ ਤਾਂ ਕੋਈ ਨਹੀਂ ਪਿਆ ਮਾਹੌਲ ਚੱਲ ਠੀਕ ਵਾਲਾ।
ਕਿਉਂ ਭੈਣ ਜੀ, ਕੀ ਗੱਲ ਹੋਈ?
ਮਾਹੌਲ ਚੱਲ ਤੇ ਨਹੀਂ ਲੱਗਦਾ ਪਿਆ ਮੈਨੂੰ ਠੀਕ ਵਾਲਾ। ਜਸਬੀਰ, ਪਹਿਲਾਂ ਤਾਂ ਤੂੰ ਮੈਨੂੰ ਇੱਕ ਗੱਲ ਦੱਸ, ਮੈਂ ਤੇਰੀ ਕੀ ਲੱਗਦੀ ਹੈ?
ਲੈ ਭੈਣ ਜੀ, ਇਹ ਕੋਈ ਪੁੱਛਣ ਵਾਲੀ ਗੱਲ ਆ? ਤੁਸੀਂ ਮੇਰੀ ਸੱਸ ਵੀ ਜੇ, ਜਠਾਣੀ ਵੀ ਜੇ ਤੇ ਭੈਣ ਵੀ ਜੇ।
ਮੇਰੀ ਇਸ ਘਰ 'ਚ ਕੋਈ ਵੈਲਿਊ ਹੈਗੀ ਹੈ ਕਿ ਨਹੀਂ ਹੈਗੀ?
ਭੈਣ ਜੀ, ਸਭ ਬਾਅਦ ਚੋਂ ਤੇ ਪਹਿਲ ਤੁਹਾਨੂੰ ਆ। ਇਹ ਤੁਸੀਂ ਕਿਸ ਤਰ੍ਹਾਂ ਦੀ ਗੱਲ ਕਰਨ ਡਏ ਜੇ?
ਪਹਿਲ ਮੈਨੂੰ ਪਹਿਲ ਮੈਨੂੰ ਹੈ ਨਾ, ਤੇ ਫਿਰ ਹੁਣ ਮੇਰੀ ਸੁਣੇਗੀ ਨਾ?
ਹਾਂਜੀ। ਲੈ ਭੈਣੇ, ਤੂੰ ਇੱਕ ਦੀਆਂ ਛੱਡ ਕੇ ਭਾਵੇਂ ਮੈਨੂੰ ਸੌ ਸੁਣਾ, ਸੁਣਾਂਗੀ ਮੈਂ ਤੇਰੀਆਂ ਸਾਰੀਆਂ ਗੱਲਾਂ ਸਿਰ ਮੱਥੇ।
ਸ਼ੁਕਰ ਹੈ, ਤੂੰ ਇੰਨਾ ਤੇ ਮੇਰੇ ਮੇਰਾ ਤੇ ਤੂੰ ਇੰਨਾ ਲਿਹਾਜ਼ ਰੱਖਦੀ ਹੈ। ਵੈਸੇ ਤੇ ਮੈਂ ਵੇਖਿਆ ਵੀ ਤੂੰ ਅੱਜ ਕੱਲ੍ਹ ਲਿਹਾਜ਼ ਨਹੀਂ ਕਰਦੀ ਕਿਸੇ ਦਾ, ਪਰ ਤੇਰੀ ਨਜ਼ਰ 'ਚ ਮੇਰੀ ਕੋਈ ਇੱਜ਼ਤ ਤੇ ਹੈਗੀ ਹੈ ਨਾ।
ਭੈਣ ਜੀ, ਇਹੋ ਜਿਹੀ ਕਿਹੜੀ ਗੱਲ ਹੋਈ ਆ ਕਿ ਤੁਸੀਂ ਇਸ ਤਰ੍ਹਾਂ ਗੱਲਾਂ ਮੇਰੇ ਨਾਲ ਕਰਨ ਡਏ ਜੇ? ਜਿਹੜੀ ਗੱਲ ਹੈਗੀ ਆ ਸਾਫ਼-ਸਾਫ਼ ਕਹੋ ਨਾ ਮੈਨੂੰ, ਸਿੱਧੀ ਸਿੱਧੀ ਗੱਲ ਦੱਸ ਦੋ। ਜੋ ਵੀ ਕਹੋਗੇ ਨਾ ਮੈਨੂੰ ਮਨਜ਼ੂਰ ਹੋਏਗਾ। ਦੱਸੋ ਕੀ ਗੱਲ ਆ?
ਜਸਬੀਰ, ਰਸੋਈ 'ਚ ਹੁਣੇ ਤੂੰ ਕਿਰਨ ਨੂੰ ਕਿਵੇਂ ਬੋਲਦੀ ਪਈ ਸੀ? ਮੈਂ ਬਾਹਰ ਖੜੀ ਸੀ ਉਸ ਟਾਈਮ ਤੇ, ਮੈਂ ਆਵਾਜ਼ ਮਾਰੀ, ਤੁਸੀਂ ਸੁਣੀ ਨਹੀਂ। ਤੂੰ ਕਿਉਂਕਿ ਸੁਣੀ ਤਦ ਕਰਕੇ ਨਹੀਂ ਤੂੰ ਆਵਾਜ਼ ਕਿ ਤੂੰ ਉਹਨੂੰ ਗੱਲਾਂ ਕਰਨ 'ਚ ਚਪੇੜ ਮਾਰਨ ਤੱਕ ਕਸਰ ਨਹੀਂ ਛੱਡਦੀ ਪਈ ਸੈਂ। ਇਸ ਕਰਕੇ ਤੈਨੂੰ ਮੇਰੀ ਆਈ ਦਾ ਵੀ ਨਹੀਂ ਪਤਾ ਲੱਗਾ ਕਿ ਬਾਹਰ ਕੌਣ ਖਲੋਤਾ।
ਮ- ਉਹ ਭੈਣ ਜੀ, ਪਤਾ ਕੀ, ਕੰਮ ਨਹੀਂ ਕਰਦੀ, ਲੋਲੀ ਜੀ ਹੈਗੀ ਆ, ਰਸੋਈ 'ਚ ਖਲਾਰਾ ਪਾ ਛੱਡਦੀ ਆ।
ਉਹ ਨੌਕਰਾਣੀ ਹੈ ਸਾਡੇ ਘਰ ਦੀ?
ਨ- ਨਹੀਂ ਨਹੀਂ, ਨੌਕਰਾਣੀ ਤੇ ਨਹੀਂ ਹੈਗੀ।
ਹੈ? ਹਾਂ ਹਾਂ, ਫਿਰ ਉਹ ਕੋ ਪਹਿਲੇ ਤੂੰ ਮੈਨੂੰ ਇਹ ਦੱਸ, ਉਹ ਸਾਡੇ ਘਰ ਦੀ ਕੀ ਹੈ? ਉਹ ਸਾਡੀ ਧੀ ਹੈ, ਉਹ ਸਾਡੀ ਨੂੰਹ ਹੈ ਕਿ ਉਹ ਸਾਡੀ ਨੌਕਰਾਣੀ, ਉਹ ਸਾਡੀ ਕੀ ਹੈ? ਉਹਦੀ ਵੈਲਿਊ ਪਹਿਲੇ ਮੈਨੂੰ ਤੂੰ ਇਹ ਦੱਸ, ਫਿਰ ਮੈਂ ਗੱਲ ਕਰਦੀ ਹਾਂ।
ਭੈਣ ਜੀ, ਤੁਸੀਂ ਕਹਿਣਾ ਕੀ ਚਾਹੁੰਦੇ, ਮੈਨੂੰ ਸਮਝ ਤੁਹਾਡੀ ਕੋਈ ਵੀ ਨਹੀਂ।
ਤੈਨੂੰ ਸਭ ਪਤਾ ਮੈਂ ਕੀ ਕਹਿਣਾ ਚਾਹੁੰਦੀ ਹਾਂ। ਹੁਣ ਤੂੰ ਮੇਰੀ ਗੱਲਾਂ ਦਾ ਜਵਾਬ ਦੇ, ਉਹ ਸਾਡੇ ਘਰ ਦੀ ਕੀ ਹੈ?
ਉਹ ਸਾਡੇ ਘਰ ਦੀ ਨੂੰਹ ਤੇ ਹੀ ਆ।
ਨੂੰਹ ਵੀ ਹੈ ਤੇ ਧੀ ਵੀ ਹੈ, ਯਾਨੀ ਕਿ ਦੋਨੋਂ ਰਿਸ਼ਤੇ ਨੇ ਸਾਡੇ ਉਹਦੇ ਨਾਲ। ਤੇ ਅਸੀਂ ਆਪਣੇ ਧੀਆਂ ਨਾਲ ਏਦਾਂ ਕਰਦੇ ਹਾਂ ਜਿਵੇਂ ਤੂੰ ਕਰਦੀ ਪਈ ਸੀ। ਸਬਜ਼ੀਆਂ ਪੁਰਾ ਉਹ ਖਾਵੇ, ਕਿਉਂ ਖਾਵੇ ਉਹ ਸਬਜ਼ੀਆਂ ਪੁਰਾਣੀਆਂ? ਤੈਨੂੰ ਕੀ ਹੁੰਦਾ ਖਾਣ ਲੱਗਿਆ? ਤੂੰ ਖਾ ਲੈ।
ਉਹ ਭੈਣ ਜੀ, ਬਣਾ ਬਣਾ ਕੇ ਰੱਖੀ ਜਾ।
ਅੱਛਾ, ਉਹ ਬਣਾ, ਉਹਦਾ ਕੰਮ ਹੈ ਬਣਾਉਣਾ। ਜਦ ਤੁਸੀਂ ਨਹੀਂ ਖਾਓਗੇ ਤੇ ਉਹਦਾ ਕੀ ਕਸੂਰ ਹੈ? ਮੇਥੀ ਬਣਾ ਕੇ ਤੇਰੇ ਕਮਰੇ 'ਚ ਪਹੁੰਚਾ ਦੇਵੇ। ਇਹ ਕਦੋਂ ਤੋਂ ਗੱਲਾਂ ਸਿੱਖ ਲਈਆਂ ਨੇ? ਚਾਬੀਆਂ ਨੂੰ ਨਾਲੇ ਨਾਲ ਬੰਨ ਲੈਣਾ, ਸਬਜ਼ੀ ਡੋਂਗੇ 'ਚ ਪਾ ਕੇ ਅੰਦਰ ਅਲਮਾਰੀਆਂ 'ਚ ਲਗਾ ਲੈਣੀ, ਇਹ ਕਿੰਨੇ ਸਿਖਾਈਆਂ ਤੈਨੂੰ? ਇਹ ਸਭ ਗੱਲਾਂ ਤੈਨੂੰ ਕਿੰਨੇ ਸਿਖਾਈਆਂ ਨੇ? ਮੈਂ ਤੇ ਤੈਨੂੰ ਸਿਖਾਈਆਂ ਨਹੀਂ, ਤੇ ਸਾਡੇ ਬੀਜੀ ਵੀ ਜੇ ਕਰਤੂਤਾਂ ਨਹੀਂ ਸਨ ਕਰਦੇ, ਤੈਨੂੰ ਇਹਦੀਆਂ ਅਕਲਾਂ ਕਿੱਥੋਂ ਆ ਗਈਆਂ ਨੇ? ਇਹ ਘਰ ਦੀ ਕੀ ਨਹੀਂ ਲਾਂਦੀ ਪਈ ਤੂੰ? ਘਰ ਦਾ ਮਾਹੌਲ ਇੰਨਾ ਵਿਗੜਿਆ ਪਿਆ। ਮੈਂ ਦੋ ਦਿਨ ਨਹੀਂ ਘਰ 'ਚ ਆਂਦੀ ਤੁਹਾਡੇ ਹੈ ਤੇ ਤੁਸੀਂ ਆਪਣੀਆਂ ਮਨਮਰਜ਼ੀਆਂ ਕਰਨ ਲੱਗ ਪੈਂਦੇ ਜੇ।
ਕੀ ਗੱਲ? ਉਹ ਮੇਰੀ ਗੱਲ ਸੁਣ, ਜੇ ਤੂੰ ਇੰਨਾ ਕੁਛ ਕਿਰਨ ਨੂੰ ਬੋਲਦੀ ਪਈ ਸੈਂ, ਜੇ ਤੇਰੇ ਅੱਗੋਂ ਜਵਾਬ ਦੇ ਦਿੰਦੀ, ਤੂੰ ਉਹਦੇ ਤੇ ਹੱਥ ਚੁੱਕਦੀ ਪਈ ਸੈਂ, ਤੇਰੇ ਅੱਗੋਂ ਹੱਥ ਫੜ ਲੈਂਦੀ, ਤੇਰੀ ਕੀ ਇੱਜ਼ਤ ਰਹਿੰਦੀ ਜਸਬੀਰ? ਮੇਰੀ ਗੱਲ ਸੁਣ ਜਸਬੀਰ, ਤੂੰ ਇੰਨੀ ਸਿਆਣੀ, ਇੰਨੀ ਸਮਝਦਾਰ, ਇੰਨਾ ਘਰ ਤੋਰਦੀ ਫਿਰਦੀ ਆਂ, ਆਇਆ ਗਿਆ ਤੇਰੇ ਘਰ ਮੈਂ ਕਹਿੰਦੀ ਹਾਂ ਵਾਹ ਵਾਹ ਕਰਾ ਕੇ ਜਾਂਦੇ ਨੇ। ਇਹ ਸਭ ਕੁਝ ਕਿਉਂ, ਤੂੰ ਐਸਾ ਕਿਉਂ ਕਰਦੀ ਪਈ ਏਂ? ਤੇਰਾ ਸੁਭਾਅ ਏਦਾਂ ਦਾ ਕਿਉਂ ਹੋ ਗਿਆ? ਦੇ ਜਵਾਬ ਮੈਨੂੰ। ਤੂੰ ਕਹਿ ਨਾ ਤੂੰ ਮੇਰੀ ਭੈਣ ਵੀ ਹੈ, ਸਭ ਕੁਝ ਹੈ, ਫਿਰ ਦੇ ਜਵਾਬ, ਐਸਾ ਕਿਉਂ?
ਉਹ ਭੈਣ ਜੀ, ਤੁਹਾਨੂੰ ਪਤਾ ਹੀ ਆ ਕਿ ਮੇਰੀ ਤਰਨ ਤਾਰਨ ਵਾਲੀ ਮਾਸੀ,
ਹਾਂ,
ਉਹ ਪਹਿਲਾਂ ਆਪਣੀ ਨੂੰਹਾਂ ਨਾਲ ਇਸੇ ਤਰ੍ਹਾਂ ਹੀ ਪਿਆਰ ਕਰਦੀ ਹੁੰਦੀ ਸੀ ਜਿਸ ਤਰ੍ਹਾਂ ਮੈਂ ਕਿਰਨ ਨਾਲ ਕਰਦੀ ਸੀ।
ਅੱਛਾ,
ਤੇ ਉਹ ਮੈਨੂੰ ਰਾਤੀ ਉਹਦਾ ਫੋਨ ਆਇਆ, ਉਹ ਕਹਿੰਦੀ ਮੇਰੀ ਨੂੰਹਾਂ ਤੇ ਸਿਰੇ ਚੜ ਗਈਆਂ,
ਹੂੰ, ਅੱਛਾ
ਤੂੰ ਇਹਨੂੰ ਕਿਰਨ ਨੂੰ ਹੁਣੇ ਨੱਥ ਪਾ ਲਾ, ਤੈਨੂੰ ਮੈਂ ਦੱਸਾਂ, ਨਹੀਂ ਤਾਂ ਇਹਨੇ ਵੀ ਸਿਰੇ ਚੜ ਜਾਣਾ। ਜਿਸ ਤਰ੍ਹਾਂ ਤੇਰੇ ਘਰ ਦਾ ਹਾਲ ਹੈ, ਸਬਜ਼ੀਆਂ ਐਰਾ ਵਗੈਰਾ ਬਣਾ ਕੇ ਰੱਖ ਛੱਡਦੀ ਜਦੋਂ ਵੇਖੋ ਬਾਜ਼ਾਰ 'ਚ। ਮੈਂ ਵੀ ਫਿਰ ਮੇਰੇ ਮੂੰਹ 'ਚ ਜੋ ਆਇਆ ਮੈਂ ਬੋਲਤਾ। ਹਾਂ
ਅੱਛਾ, ਬੜੀ ਸਿਆਣਪ ਕੀਤੀ ਹੈ ਤੂੰ ਉਹਨਾਂ ਦੀ ਗੱਲਾਂ 'ਚ ਆ ਕੇ, ਬੜੀ ਸਿਆਣਪ ਕੀਤੀ ਹੈ। ਕੱਲ ਨੂੰ ਕੁੜੀ ਨਾ ਗੋਲਡੀ ਨੂੰ ਲੈ ਕੇ ਅੱਡ ਹੋ ਜਾਏਗੀ ਆ।
ਨਾ ਨਾ, ਮੈਂ ਨਹੀਂ ਅੱਡ ਹੋਣ ਦੇਣਾ ਆਪਣੇ ਮੁੰਡੇ ਨੂੰ।
ਹਾਂ, ਤੇ ਮਾਰ ਕਿਸੇ ਨੂੰ ਨੇ ਨਹੀਂ ਉਹ ਖਾਣੀ, ਗੱਲਾਂ ਕਿਸੇ ਨੂੰ ਨੇ ਨਹੀਂ ਉਹ ਸੁਣਨੀਆਂ। ਗੋਲਡੀ ਉਹਦੀ ਪਹਿਲੇ ਸੁਣੇਗਾ ਹੀ, ਮੰਨਿਆ ਤੇਰਾ ਪੁੱਤ ਹੀ, ਉਹਦਾ ਵੀ ਕੁਛ ਲੱਗਦਾ ਹੀ, ਉਹਦਾ ਵੀ ਘਰ ਵਾਲਾ ਹੀ, ਸਿਰ ਦਾ ਸਾਈਂ ਆ, ਉਹਦੀ ਵੀ ਸੁਣੇਗਾ। ਤੇ ਫਿਰ ਕੀ ਕਰੇਂਗੀ? ਪੁੱਤ ਨੂੰ ਗਵਾ ਕੇ ਬਹਿ ਜਾਏਂਗੀ ਇੱਥੋਂ। ਨਾਲ ਤੂੰ ਕਹਿੰਦੀ ਉਹ ਮੇਰੀ ਨੂੰਹ ਵੀ ਏ, ਮੇਰੀ ਧੀ ਵੀ ਏ। ਤੂੰ ਉਹਨੂੰ ਧੀ ਸਮਝ, ਨੂੰਹ ਕਿਉਂ ਸਮਝਦੀ ਏ? ਮੈਨੂੰ ਪਤਾ ਜਸਬੀਰ, ਤੇਰੇ ਦਿਲ 'ਚ ਕੁਛ ਨਹੀਂ ਹੈਗਾ, ਤੂੰ ਦਿਲ ਦੀ ਸਾਫ਼ ਹੈ। ਤੇਰੀ ਮਾਸੀ ਨੇ ਤੈਨੂੰ ਕਿਹਾ, ਤੂੰ ਪੜ੍ਹ ਗਈ ਨਾ। ਜਸਬੀਰ, ਅਸੀਂ ਇਹ ਸਭ ਕੁਝ ਕਰਦੇ ਨਹੀਂ ਚੰਗੇ ਲੱਗਦੇ, ਸਾਡੇ ਘਰ ਰਿਵਾਜ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ। ਨਹੀਂ, ਸਾਨੂੰ ਸਾਨੂੰ ਇਹ ਚੀਜ਼ਾਂ ਨਹੀਂ ਸੋਭਦੀਆਂ, ਅਸੀਂ ਚੰਗੀਆਂ ਲੱਗਦੀਆਂ ਵੇ ਸਭ ਕੁਝ ਕਰਦੇ। ਕੱਲ ਨੂੰ ਉਸ ਤੋਂ ਕਿਰਨ ਨੂੰ ਕੀ ਸਿਖਾਏਂਗੀ? ਕੱਲ ਨੂੰ ਉਹਦੇ ਬੱਚੇ ਹੋਣਗੇ, ਵੱਡੇ ਹੋਣਗੇ, ਉਹ ਵੀ ਐਵੇਂ ਕਰੇ, ਉਹ ਤੇਰੇ ਨਾਲ ਵੀ ਏਦਾਂ ਕਰੇ।
ਨਾ ਨਾ ਭੈਣੇ, ਮੈਂ ਨਹੀਂ ਇਸ ਤਰ੍ਹਾਂ ਹੋਣ ਦੇਣਾ, ਮੈਂ ਨਹੀਂ ਆਪਣੇ ਮੁੰਡੇ ਨੂੰ ਅੱਡ ਹੋਣ ਦੇਣਾ, ਮੈਂ ਤਾਂ ਘਰ ਇੱਕ ਰੱਖਣਾ ਹੀ, ਤੈਨੂੰ ਮੈਂ ਦੱਸਾਂ ਭੈਣੇ।
ਹਾਂ, ਆਹ ਆਈ ਗੱਲ, ਇੱਕ ਰੱਖਣਾ ਨਾ, ਸਭ ਤੋਂ ਪਹਿਲਾਂ ਕਿਰਨ ਨਾਲ ਪਿਆਰ ਨਾਲ ਰਹਿ, ਫਿਰ ਤੇਰਾ ਗੋਲਡੀ ਵੇਖੀ ਤੇਰੇ ਅੱਗੇ ਪਿੱਛੇ, ਤੇਰੀ ਧੀ ਖੁਸ਼ ਤੇ ਤੇਰਾ ਪੁੱਤ ਵੀ ਖੁਸ਼।
ਠੀਕ ਹੈ, ਠੀਕ ਹੈ ਭੈਣੇ। ਭੈਣਾ ਚੰਗਾ ਹੋ ਗਿਆ ਤੂੰ ਆ ਗਈ ਆ, ਵਾਕਈ ਤੇਰੀ ਗੱਲ ਸਹੀ ਆ। ਮੈਂ ਤਾਂ ਉਹਦੇ ਨਾਲ ਇੰਨੀਆਂ ਗੱਲਾਂ ਕੀਤੀਆਂ, ਉਸ ਕੁੜੀ ਵਿਚਾਰੀ ਨੇ ਮਾਸਾ ਨਹੀਂ ਮੂੰਹ ਖੋਲਿਆ, ਜਿਸ ਤਰ੍ਹਾਂ ਮੈਂ ਕਹਿੰਦੀ ਰਹੀ ਉਸ ਤਰ੍ਹਾਂ ਹੀ ਸੁਣਦੀ ਰਹੀ ਆ। ਭੈਣਾ ਚੰਗਾ ਆ, ਤੇਰਾ ਧੰਨਵਾਦ, ਮੈਂ ਤਾਂ ਜਾ ਕੇ ਹੁਣੇ ਕਿਰਨ ਕੋ ਮਾਫੀ ਮੰਗ ਲੈਣੀ ਆ।
ਬਸ ਮੇਰੀ ਗੱਲ ਸੁਣ ਲੈ, ਮੇਥੀ ਦੀ ਸਬਜ਼ੀ ਹੁਣ ਕਿੱਥੇ ਰੱਖਣੀ ਆ?
ਬਸ ਬਸ, ਨਾ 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 ਭੈਣਾ, ਰਸੋਈ 'ਚ ਹੀ ਰਹਿਣ ਦੇਣੇ, ਅੱਗ ਲੱਗੇ ਜਿਸ ਤਰ੍ਹਾਂ ਸਾਰੀਆਂ ਪਈਆਂ ਉਸ ਤਰ੍ਹਾਂ ਪਈਆਂ ਰਹਿਣ। ਹਾਂ, ਮੈਂ ਨਹੀਂ ਮਾਸੀ ਮਗਰ ਲੱਗਣਾ।
ਬਸ ਆਹ ਗੱਲ ਬਣੀ, ਹੁਣ ਲੱਗਦਾ ਤੂੰ ਮੇਰੀ ਜਸਬੀਰ ਹੈ।
ਹਾਂ ਠੀਕ ਹੈ ਠੀਕ ਹੈ, ਚੱਲ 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 ਚੱਲ।
ਚੱਲ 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 ਚੱਲ, ਕੁੜੀ ਵੀ ਰੋਂਦੀ ਪਈ ਆ ਰਸੋਈ 'ਚ ਖਲੋਤੀ, ਚੱਲ।